ਅੱਜ ਉਸ ਅਨੋਖੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜ਼ਿਕਰ ਕਰਨਾ ਆਇਆ ਸੀ ਗੁਰਮੁਖ ਉਹਨਾਂ ਦਾ ਨਾਮ ਲਿਆ ਨਾ ਜਿਹੜੇ ਬਾਬਾ ਦੀਪ ਸਿੰਘ ਜੀ ਨੂੰ ਪਿਆਰ ਕਰਦੇ ਨੇ ਨਾ ਸਿੱਖ ਬਾਬਾ ਜੀ ਨੂੰ ਜਿਨ੍ਹਾਂ ਦੇ ਦਿਲਾਂ ਤੇ ਬਾਬਾ ਦੀਪ ਸਿੰਘ ਜੀ ਰਾਜ ਕਰਦੇ ਨੇ ਸੱਚ ਜਾਣਿਓ ਜਦੋਂ ਬਾਬਾ ਦੀਪ ਸਿੰਘ ਜੀ ਦਾ ਨਾਮ ਲਿਆ ਜਾਂਦਾ ਹੈ ਮੇਰੇ ਸਮੇਤ ਜਿਨ੍ਹਾਂ ਦੇ ਅੰਦਰ ਪਿਆਰ ਹੈ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਉਹਨਾਂ ਦਾ ਰੋਮ ਰੋਮ ਖੜ ਜਾਂਦਾ ਹੈ ਰੂਮ ਰੂਮ ਖੜ ਜਾਂਦਾ ਸੱਚ ਜਾਣਿਓ ਉਹ ਬਾਬਾ ਦੀਪ ਸਿੰਘ ਉਹਨਾਂ ਦੇ ਜੀਵਨ ਸੰਬੰਧੀ ਅਸੀਂ ਉਹਨਾਂ ਦੇ ਜੀਵਨ ਸੰਬੰਧੀ ਪੂਰੀ ਤੇ ਵਿਚਾਰਾਂ ਨਹੀਂ ਵੈਸੇ ਵੀ ਇਤਿਹਾਸ ਅੰਦਰ ਬੜਾ ਸੰਖੇਪ ਰੂਪ ਅੰਦਰ ਉਹਨਾਂ ਦਾ ਜੀਵਨ ਆਉਂਦਾ ਪਰ ਉਸ ਜੀਵਨ ਵਿੱਚੋਂ ਵੀ ਕੁਝ ਪੰਛੀ ਝਾਤ ਅਸੀਂ ਅੱਜ ਲਾਉਣ ਦੀ ਕੋਸ਼ਿਸ਼ ਕਰਾਂਗੇ ਬਾਬਾ ਦੀਪ ਸਿੰਘ ਜੀ ਦਾ ਜਦੋਂ ਜੀਵਨ ਆਪਾਂ ਆਰੰਭ ਕਰਦੇ ਹਾਂ ਇਤਿਹਾਸਕਾਰ ਕਹਿੰਦੇ ਨੇ ਗੁਰਮੁਖੋ ਅੱਜ ਕੱਲ ਅੰਮ੍ਰਿਤਸਰ ਜ਼ਿਲ੍ਹੇ ਦਾ ਪਿੰਡ ਹੈ ਪਹਿਲਾਂ ਲਾਹੌਰ ਜ਼ਿਲ੍ਹਾ ਸੀ ਉਸ ਸਮੇਂ ਆਪ ਜੀ ਨੂੰ ਬਜ਼ੁਰਗਾਂ ਨੂੰ ਪਤਾ ਹੋਵੇਗਾ ਲਾਹੌਰ ਉਸ ਸਮੇਂ ਜ਼ਿਲ੍ਹਾ ਸੀ ਹੁਣ ਅੰਮ੍ਰਿਤਸਰ ਦੇ ਇੱਕ ਪਿੰਡ ਹੈ ਪਹੂਵਿੰਡ ਉਸ ਪਹੂਵਿੰਡ ਦੇ ਅੰਦਰ ਭਾਈ ਜਿਉਣਾ ਜੀ ਗੁਰਮੁਖੋ ਭਗਤਾ ਜੀ ਦੇ ਘਰ ਬੀਬੀ ਜਿਉਣੀ ਜੀ ਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ ਹੈ ਇਤਿਹਾਸ ਕਰ ਕੁਝ ਇਹ ਵੀ ਲਿਖਦੇ ਨੇ ਕੀ ਭਾਈ ਭਗਤਾ ਜੀ ਕਿਸੇ ਨੇ ਇਤਿਹਾਸ ਕਰਨੇ ਭਗਤੂ ਜੀ ਵੀ ਲਿਖਿਆ ਹੈ ਗੁਰਮੁਖੋ ਜਦੋਂ ਆਪਣੇ ਖੇਤਾਂ ਦੇ ਅੰਦਰ ਕੰਮ ਕਰ ਰਹੇ ਸਨ ਕਿਸੇ ਗੁਰਸਿੱਖ ਜਦੋਂ ਉਹਨਾਂ ਦੇ ਖੇਤਾਂ ਵਿੱਚ ਚੱਲ ਕੇ ਆਇਆ ਉਹਨਾਂ ਅੱਗੇ ਬੇਨਤੀ ਵਿਚਾਰਾ ਹੋਈਆਂ ਕਿਉਂਕਿ ਹਰ ਬੰਦਾ ਆਪਣਾ ਦੁੱਖ ਦਰਦ ਸਾਂਝਾ ਕਰਦਾ ਉਹਨਾਂ ਨੇ ਵੀ ਗੱਲ ਵਿਚਾਰ ਕੀਤੀ ਤੇ ਫਿਰ ਉਹਨਾਂ ਨੇ ਅਰਦਾਸ ਕੀਤੀ ਤੇ ਗੁਰਮੁਖੋ ਸਤਗੁਰਾਂ ਦਾ ਤਰਸ ਹੋਇਆ ਰਹਿਮਤ ਹੋਈ ਇਸ ਘਰ ਦੇ ਅੰਦਰ ਇੱਕ ਔਲਾਦ ਪੈਦਾ ਹੋਈ ਇੱਕ ਪੁੱਤਰ ਪੈਦਾ ਹੋਇਆ ਜਿਵਦਾ ਨਾਮ ਬਚਪਨ ਦਾ ਰੱਖਿਆ ਗਿਆ ਦੀਪਾ ਦੀਪ ਵੀ ਕਹਿੰਦੇ ਸਨ ਪਿਆਰ ਦੇ ਨਾਲ ਤੇ ਦੀਪਾ ਦੀਪਾ ਵੀ ਕਹਿਣਾ ਕਿਉਂਕਿ ਪਿਆਰ ਨਾਲ ਸੀ ਜਿਹੜੀਆਂ ਮਾਈਆਂ ਨੇ ਸਾਡੀਆਂ ਇਦਾਂ ਨਾਮ ਲੈ ਲੈਂਦੀਆਂ ਨੇ ਦੀਪ ਹੋਵੇ ਤੇ ਦੀਪਾ ਕਹਿ ਦਿੰਦੀਆਂ ਨੇ ਜਦੋਂ ਘਰ ਵਿੱਚ ਦੀਪਾ ਦੀਪਾ ਕਰਨਾ ਮਾਂ ਗੁਰਮਤ ਨਾਲ ਜੁੜੀ ਸੀ ਗੁਰਬਾਣੀ ਦੇ ਨਾਲ ਪਰਿਵਾਰ ਜੁੜਿਆ ਹੋਇਆ ਸੀ ਯਾਦ ਰੱਖਣਾ ਜਿਹੜੇ ਪਰਿਵਾਰ ਗੁਰਮਤ ਨਾਲ ਜੁੜੇ ਹੋਣਗੇ ਨਾ ਉਹ ਇਹੀ ਸਾਰੀ ਜ਼ਿੰਦਗੀ ਆਪਣੇ ਜੀਵਨ ਵਿੱਚ ਵਿਚਾਰ ਕਰਨਗੇ ਵੀ ਅਸੀਂ ਆਪਣੇ ਬੱਚਿਆਂ ਨੂੰ ਵੀ ਗੁਰੂ ਨਾਲ ਜੋੜੀਏ ਗੁਰਬਾਣੀ ਦੇ ਨਾਲ ਜੋੜੀਏ ਮਾਂ ਦਾ ਬੜਾ ਵੱਡਾ ਰੋਲ ਹੁੰਦਾ ਹੈ ਮਾਂ ਨੇ ਗੁਰਬਾਣੀ ਪੜ੍ਹਾਉਣੀ ਗੁਰਮੁਖੋ ਗੁਰਬਾਣੀ ਯਾਦ ਕਰਵਾਉਣੀ ਜਦੋਂ ਗੁਰਬਾਣੀ ਦੇ ਸ਼ਬਦ ਯਾਦ ਕਰਵਾ ਦੇਣੇ ਜਿਵੇਂ ਸਾਡੇ ਘਰਾਂ ਵਿੱਚ ਬੱਚੇ ਨੇ ਨਾ ਸਾਡੇ ਵੀ ਬੱਚੇ ਨੇ ਉਹਨਾਂ ਨੂੰ ਭਾਵੇਂ ਪੂਰੀ ਬਾਣੀ ਨਹੀਂ ਪੜ੍ਹਨੀ ਆਉਂਦੀ ਪਰ ਅਸੀਂ ਉਹਨਾਂ ਨੂੰ ਸਾਰੀਆਂ ਚੀਜ਼ਾਂ ਯਾਦ ਕਰਾਈਆਂ ਨੇ ਪੰਜਾ ਪਿਆਰਿਆਂ ਦੇ ਨਾਮ ਦਸ ਗੁਰੂ ਸਾਹਿਬਾਨਾਂ ਦੇ ਨਾਮ ਉਹ ਫਿਰ ਰੋਜ਼ ਰੱਟਦੇ ਨੇ ਰੋਜ਼ ਯਾਦ ਕਰਦੇ ਨੇ ਇਸੇ ਤਰ੍ਹਾਂ ਬਾਬਾ ਦੀਪ ਸਿੰਘ ਜੀ ਨੂੰ ਉਹਨਾਂ ਨੇ ਬਾਣੀ ਜਿਹੜੀ ਯਾਦ ਕਰਵਾਈ ਇਤਿਹਾਸ ਕਹਿੰਦਾ ਹੈ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਸਰੀਰ ਸੀ ਬੜਾ ਤਾਕਤਵਰ ਸੀ ਆਪਣੇ ਖੇਤਾਂ ਵਿੱਚ ਪਿਤਾ ਜੀ ਦੇ ਨਾਲ ਕੰਮ ਕਰਾਉਣਾ ਸਮਾਂ ਬੀਤਦਾ ਗਿਆ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀਆਂ ਬਾਤਾਂ ਸੁਨੀਆਂ ਤੇ ਗੁਰਮੁਖੋ ਸਮਾਂ ਉਹ ਆ ਗਿਆ ਕਹਿੰਦੇ तकरीबन 18 ਸਾਲ ਦੀ ਉਹਨਾਂ ਦੀ ਉਮਰ ਹੋਣ ਲੱਗੀ ਬਾਬਾ ਦੀਪ ਸਿੰਘ ਜੀ ਦੀ ਤੇ ਉਧਰ ਸਨ ਚੜ ਗਿਆ ਜੀ 1700 1699 ਵਿੱਚ ਵਿਸਾਖੀ ਵਾਲੇ ਦਿਨ ਕਲਗੀਆਂ ਵਾਲੇ ਪਾਤਸ਼ਾਹ ਨੇ ਅਮਰ ਦੀ ਦਾ ਦਿੱਤੀ ਸੀ ਆਪ ਜੀ ਜਾਣਦੇ ਸਨ 1700 ਚੜ ਗਿਆ ਤੇ 1700 ਦੀ ਵਿਸਾਖੀ ਵਾਲਾ ਦਿਨ ਨੇੜੇ ਆ ਰਿਹਾ ਵਿਸਾਖੀ ਨੇੜੇ ਆ ਰਹੀ ਹੈ ਸਾਰੇ ਪਰਿਵਾਰ ਦੇ ਅੰਦਰ ਹਲਚਲ ਮਚ ਗਈ ਵਿਚਾਰ ਆਉਣ ਲੱਗ ਪਿਆ ਕੀ ਇਸ ਵਾਰ ਵਿਸਾਖੀ ਤੇ ਆਪਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰਸ਼ਨ ਕਰਨ ਜਾਣਾ ਬਾਬਾ ਦੀਪ ਸਿੰਘ ਜੀ ਜਿਹੜੇ ਦੀਪਾ ਜੀ ਦੇ ਰੂਪ ਵਿੱਚ ਵਰਤ ਰਹੇ ਨੇ ਉਹਨਾਂ ਨੇ ਵੀ ਆਖਿਆ ਵੀ ਮੈਂ ਵੀ ਜ਼ਰੂਰ ਜਾਣਾ ਤੇ ਮੈਨੂੰ ਵੀ ਨਾਲ ਲੈ ਕੇ ਜਾਇਓ ਮੇਰਾ ਵੀ ਮਨ ਕਰਦਾ ਸਤਿਗੁਰਾਂ ਦੇ ਦਰਸ਼ਨ ਕਰਾਂ ਗੁਰਮੁਖੋ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਇਹ ਸਾਰਾ ਪਰਿਵਾਰ ਆਇਆ ਇਤਿਹਾਸ ਇੱਥੇ ਬੜਾ ਲਮੀਰਾ ਹੈ ਪਰ ਆਪਾਂ ਸੰਖੇਪ ਰੂਪ ਦੇ ਅੰਦਰ ਕਿਉਂਕਿ ਆਪਾਂ ਦਮਦਮਾ ਸਾਹਿਬ ਦੇ ਉਸ ਸਮੇਂ ਦੇ ਬਾਰੇ ਵੀ ਵਿਚਾਰਾਂ ਸਾਂਝੀਆਂ ਕਰਨੀਆਂ ਨੇ ਸਾਬੂ ਕੀ ਤਲਵੰਡੀ ਦੀ ਜਦੋਂ ਬਾਬਾ ਦੀਪ ਸਿੰਘ ਜੀ ਨੂੰ ਲੈ ਕੇ ਪਰਿਵਾਰ ਪਾਈ ਭਗਤਾ ਜੀ ਮਾਤਾ ਜੀਵਣੀ ਜੀ ਤੇ ਭਾਈ ਦੀਪਾ ਜੀ ਇਹ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਤੇ ਗੁਰਮੁਖੋ ਸਤਗੁਰਾਂ ਦੇ ਆ ਕੇ ਦਰਸ਼ਨ ਕੀਤੇ ਨਿਹਾਲ ਹੋਏ ਪਹਿਲੀ ਵਾਰ ਬਾਬਾ ਦੀਪ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕੀਤੇ ਉਸ ਸਮੇਂ ਤੇ ਪਿਆਰਿਓ ਮੈਂ ਬੇਨਤੀ ਕਰਾਂ ਇੱਕ ਦਿਨ ਪਹਿਲਾਂ ਜਦੋਂ ਕੱਲ ਨੂੰ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਹੋਣਾ ਹੈ ਅੱਜ ਐਲਾਨ ਕਰ ਦਿੱਤਾ ਗਿਆ ਵੀ ਜਿਨੇ ਕਲ ਖੰਡੇ ਬਾਟੇ ਦੀ ਦਾਤ ਲੈਣੀ ਅਮਰਤ ਦੀ ਨਾ ਉਹ ਆਪਣਾ ਦੀਵਾਨ ਸਥਾਨ ਵਿੱਚ ਜਾ ਕੇ ਆਪਣਾ ਨਾਮ ਲਿਖਵਾ ਦੇ। ਉਹਨਾਂ ਨੇ ਜਦੋਂ ਆਪਣਾ ਜਾ ਕੇ ਨਾਮ ਲਿਖਵਾਇਆ ਤੇ ਗੁਰਮੁਖੂ ਉਸ ਸਮੇਂ ਆਪ ਜੀ ਨੂੰ ਪਤਾ ਹੈ ਖੰਡੇ ਬਾਟੇ ਦੀ ਦਾਤ ਕੌਣ ਵਰਤਾ ਰਿਹਾ ਸੀ। ਉਹ ਸਣ ਆਪ ਪਰਮੇਸ਼ਵਰ ਰੂਪ ਗੁਰਮੁਖੋ ਗੁਰੂ ਨਾਨਕ ਦੇਵ ਪਾਤਸ਼ਾਹ ਜੈ ਮਹਾਰਾਜ ਜੀ ਦੀ ਦਸਵੀਂ ਜੋਤ ਧੰ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਖੁਦ ਸਾਖਸ਼ਾਤ ਸਤਗੁਰੂ ਆਪ ਅਮਰਦੀ ਦਾਤ ਦੇ ਰੇ ਸਰਖੰਡੇ ਬਾਟੇ ਦੇ ਜਦੋਂ ਆਵਾਜ਼ ਆਈ ਇਹਨਾਂ ਦਾ ਨਾਮ ਬੁਲਾਇਆ ਗਿਆ ਇਹ ਵੀ ਅੰਦਰ ਆਏ ਗੁਰਮੁਖੋ ਇਹਨਾਂ ਨੇ ਆ ਕੇ ਵਾਰੀ-ਵਾਰੀ ਦੇ ਨਾਲ ਕਲਗੀਆਂ ਵਾਲੇ ਬਾਪੂ ਜੀ ਦੇ ਕੋਲੋਂ ਖੰਡੇ ਬਾਟੇ ਦੀ ਦਾਤ ਲਈ ਅਮਰਤ ਛਕਿਆ ਅਮਰ ਦੀ ਦਾਤ ਲਈ ਗੁਰੂ ਗੋਬਿੰਦ ਸਿੰਘ ਸਹਿ ਮਹਾਰਾਜ ਜੀ ਨੇ ਇਤਿਹਾਸ ਕਹਿੰਦਾ ਫਿਰ ਉਹਨਾਂ ਨੂੰ ਰਹਿਤ ਮਰਿਆਦਾ ਦਿੜਕ ਰਵਾਈ ਵੀ ਇਹ ਰਹਿਤ ਮਰਿਆਦਾ ਹੈ ਰਹਿਤ ਵਿੱਚ ਪੱਕੇ ਰਹਿਣਾ ਉਸ ਤੋਂ ਬਾਅਦ ਜੋ ਖੰਡੇ ਬਾਟੇ ਦੀ ਦਾਤ ਲੈ ਲਈ ਹੁਣ ਇਹ ਭਾਈ ਭਗਤ ਸਿੰਘ ਜੀ ਬਣ ਗਏ ਮਾਤਾ ਜੀਵਨ ਕੌਰ ਜੀ ਬਣ ਗਏ ਗੁਰਮੁਖੋ ਅਤੇ ਨਾਮ ਦੀਪੇ ਤੋਂ ਦੀਪ ਸਿੰਘ ਜੀ ਹੋ ਗਿਆ ਜਦੋਂ ਦੀਪੇ ਤੋਂ ਦੀਪ ਸਿੰਘ ਜੀ ਬਣੇ ਨਾ ਇਤਿਹਾਸ ਦੇ ਕੁਝ ਸਰੂਪ ਸਾਨੂੰ ਦੱਸਦੇ ਨੇ तकरीबन 3 ਮਹੀਨੇ 11 ਕੋ ਦਿਨ ਸਵਾ ਕੋ 3 ਮਹੀਨੇ ਇਤਿਹਾਸ ਹੁੰਦਾ ਹੈ ਬਾਬਾ ਦੀਪ ਸਿੰਘ ਜੀ ਦਾ ਜਿਹੜਾ ਪਰਿਵਾਰ ਹੈ ਇਹ ਆਨੰਦਪੁਰ ਸਾਹਿਬ ਦੀ ਧਰਤੀ ਤੇ ਰਹਿ ਕੇ ਨਾ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਸੇਵਾ ਕਰਦਾ ਹੈ ਬਿਆੰਤ ਸੇਵਾਵਾਂ ਕੀਤੀਆਂ ਤੇ ਗੁਰਮੁਖੋ ਸੇਵਾ ਦੇ ਵਿੱਚ ਸਾਰਾ ਪਰਿਵਾਰ ਲੱਗਿਆ ਧੰਨ ਗੁਰੂ ਗੋਬਿੰਦ ਸਿੰਘ ਸਹਿ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਰਹੇ ਖੀਰ ਜਦੋਂ ਰੋਜ਼ ਬਾਬਾ ਦੀਪ ਸਿੰਘ ਜੀ ਵੇਖਦੇ ਨੇ ਕਿ ਅਨੰਦਪੁਰ ਸਾਹਿਬ ਦੀ ਧਰਤੀ ਨੇ ਸਤਿਗੁਰਾਂ ਨੇ ਬੜੇ ਵਿਦਵਾਨ ਰੱਖੇ ਹੋਏ ਨੇ ਉਹ ਵਿਦਵਾਨ ਜਿਹੜੇ ਸੰਤ ਸਿਫਾਈ ਫੌਜ ਹੈ ਸਤਿਗੁਰਾਂ ਦੀ ਨਾ ਉਹਨਾਂ ਨੂੰ ਵਿਦਿਆ ਦਿੰਦੇ ਨੇ ਇੱਥੇ ਸ਼ਸਤਰ ਸਿਖਾਉਣ ਵਾਲੇ ਅਧਿਆਪਕ ਨੇ ਉਹ ਸ਼ਸਤਰ ਸਿਖਾਉਂਦੇ ਨੇ ਸੇਵਾ ਦੇ ਵਿੱਚ ਜਾ ਕੇ ਜੁੜਦੇ ਨੇ ਕੀਰਤਨ ਸੁਣਦੇ ਨੇ ਬੜਾ ਦਿਲ ਬਾਬਾ ਦੀਪ ਸਿੰਘ ਜੀ ਦਾ ਇੱਥੇ ਲੱਗਾ ਹੈ ਤੇ ਗੁਰਮੁਖੋਂ ਜਦੋਂ ਜਾਨ ਦੀ ਵਾਰੀ ਆਈ ਪਰਿਵਾਰ ਨੇ ਤਿਆਰੀ ਕੀਤੀ ਬਾਬਾ ਦੀਪ ਸਿੰਘ ਜੀ ਦਾ ਦਿਲ ਨਾ ਕਰੇ ਜਾਨ ਨੂੰ ਸਤਿਗੁਰਾਂ ਜੀ ਦਾ ਦਰ ਛੱਡ ਕੇ ਪਰਿਵਾਰ ਨੇ ਆਖਿਆ ਪੁੱਤਰ ਚੱਲਣਾ ਹੈ ਉਹਨਾਂ ਦਾ ਮਨ ਨਹੀਂ ਸੀ ਕਰਦਾ ਬਾਬਾ ਦੀਪ ਸਿੰਘ ਜੀ ਦਾ ਸਤਿਗੁਰੂ ਜੀ ਜਾਣਦੇ ਨੇ ਕਲਗੀਆਂ ਵਾਲੇ ਪਾਦਸ਼ਾ ਜਦੋਂ ਪਰਿਵਾਰ ਸਤਿਗੁਰੂ ਜੀ ਦੇ ਕੋਲ ਆਗਿਆ ਲੈਣ ਆਇਆ ਤੇ ਆਖਿਆ ਮਹਾਰਾਜ ਹੁਣ ਜਾ ਕੇ ਆਪਣੇ ਘਰ ਸੀ ਨਾ ਹੋਰ ਘਰ ਦੇ ਕਾਰਜ ਵੀ ਕਰਨੇ ਨੇ ਕੰਮ ਸੰਭਾਲਨੇ ਨੇ ਤੁਸੀਂ ਕਿਰਪਾ ਕਰਕੇ ਆਗਿਆ ਦੇਵੋ ਤੇ ਇਤਿਹਾਸ ਕਹਿੰਦਾ ਸਤਿਗੁਰੂ ਜੀ ਕਹਿੰਦੇ ਤੁਸੀਂ ਜਾ ਸਕਦੇ ਹੋ ਪਰ ਬਾਬਾ ਵੀਪ ਸਿੰਘ ਜੀ ਵੱਲ ਵੇਖਿਆ ਪਿਆਰ ਨਾਲ ਮਹਾਰਾਜ ਕਲਗੀਆਂ ਵਾਲੇ ਬਾਪੂ ਨੇ ਅੰਦਰ ਦੀ ਭਾਵਨਾ ਸਮਝ ਗਏ ਤੇ ਮਹਾਰਾਜ ਕੋ ਰੱਖਣਾ ਚਾਹੁੰਦੇ ਨੇ ਨੂੰ ਆਖਿਆ ਪਰਿਵਾਰ ਨੂੰ ਕਿ ਭਾਈ ਆਪਣੇ ਪੁੱਤਰ ਨੂੰ ਸਾਡੇ ਕੋਲ ਛੱਡ ਦਿਓ ਇਹ ਕੁਝ ਸਮਾਂ ਸਾਡੇ ਕੋਲ ਰਹੇਗਾ ਜਦੋਂ ਇਹ ਬਚਨ ਹੋਇਆ ਇੱਕ ਵਾਰ ਤੇ ਮਾਪੇ ਨੂੰ ਹੁੰਦਾ ਹੀ ਹੈ ਪਰ ਮਾਪੇ ਨੇ ਫਿਰ ਮਨ ਵਿੱਚ ਸੋਚਿਆ ਸਤਿਗੁਰਾਂ ਦੇ ਕੋਲ ਰਹੇਗਾ ਵਿਦਿਆ ਪੜ੍ਹੇਗਾ ਗੁਰਮਤਿ ਸਿੱਖੇਗਾ ਮਨ ਵਿੱਚ ਸੋਚਿਆ ਵੀ ਚੰਗੀ ਗੱਲ ਹੈ ਕਿ ਗੁਰੂ ਨਾਲ ਜੁੜਿਆ ਰਹੇਗਾ ਬਾਬਾ ਦੀਪ ਸਿੰਘ ਜੀ ਹੁਣ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ ਵਿੱਚ ਰਹਿੰਦੇ ਨੇ ਪਿਆਰੀ ਉੱਥੇ ਬੜੀਆਂ ਘਟਨਾਵਾਂ ਹੋਈਆਂ ਇੱਥੇ ਬਾਬਾ ਦੀਪ ਸਿੰਘ ਜੀ ਮਹਾਰਾਜ ਨੂੰ ਸਤਗੁਰੂ ਸੱਚੇ ਪਾਤਸ਼ਾਹ ਜੀ ਨੇ ਸੰਤ ਸਫਾਈ ਫੌਜ ਵਿੱਚ ਭਰਤੀ ਕਰਨਾ ਤੇ ਗੁਰਮੁਖੋ ਸਭ ਤੋਂ ਪਹਿਲਾਂ ਬਾਬਾ ਦੀਪ ਸਿੰਘ ਜੀ ਗੁਰਮੁਖੀ ਦੀ ਕਲਾਸਾ ਲਾਉਂਦੇ ਨੇ ਗੁਰਮੁਖੋ ਅਰਬੀ ਫਾਰਸੀ ਸੰਸਕ੍ਰਿਤ ਬ੍ਰਿਜ ਭਾਸ਼ਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਬੜੇ ਵਿਦਵਾਨ ਗੁਰਮੁਖੋ ਆਪਣੇ ਅਸਥਾਨ ਤੇ ਰੱਖੇ ਨੇ ਅਨੰਦਪੁਰ ਸਾਹਿਬ ਦੀ ਤਰਤੀਬ ਤੇ ਜੋ ਫੌਜ ਸੀ ਉਹਨਾਂ ਨੂੰ ਵਿਦਿਆ ਦਿੰਦੇ ਫੜ ਸਿੱਖਾਂ ਨੂੰ ਵਿਦਿਆ ਦਿੰਦੇ ਫੜ ਸ਼ਸਤਰ ਬਾਜੀ ਘੋੜ ਸਵਾਰੀ ਨੇਜੇ ਬਾਜੀ ਤੀਰ ਅੰਦਾਜ਼ੀ ਕਲੀ ਸ਼ਸਤਰ ਵਿਦਿਆ ਨਹੀਂ ਸ਼ਾਸਤਰ ਵਿਦਿਆ ਵੀ ਇੱਥੇ ਦਿੱਤੀ ਜਾਂਦੀ ਹੈ ਲੋਕ ਕਹਿੰਦੇ ਨੇ ਵੀ ਸਿੰਘ ਤਾਂ ਇਦਾਂ ਹੀ ਨੇ ਸਿੱਖ ਤਾਂ ਇਦਾਂ ਹੀ ਨੇ ਗੁਰਮੁਖੋ ਨਹੀਂ ਮਹਾਰਾਜ ਜੀ ਨੇ ਬੜੇ ਵਿਦਵਾਨ ਬੜੇ ਕਵੀ ਆਲਮ ਫਾਜ਼ਿਲ ਉਥੇ ਪੜਾਉਣ ਵਾਲੇ ਬਾਬਾ ਦੀਪ ਸਿੰਘ ਜੀ ਕੱਲੀ-ਕੱਲੀ ਕਲਾਸ ਵਿੱਚ ਜਾ ਕੇ ਗੁਰਮੁਖੋ ਆਹ ਤੇ ਕਲਾਸਾਂ ਨੇ ਨਾ ਇੱਕ ਘੰਟੇ ਦੀਆਂ 40-40 ਮਿੰਟ ਦੀਆਂ ਇਤਿਹਾਸ ਕਹਿੰਦਾ ਉਦੋਂ ਇੱਕ-ਇੱਕ ਪਹਿਰ ਦੀ ਕਲਾਸ ਹੁੰਦੀ ਸੀ ਇੱਕ-ਇੱਕ ਪਹਿਰ ਦੀ ਕਲਾਸ ਤੇ ਇੱਕ ਦਿਨ ਮੈਂ ਇਤਿਹਾਸ ਸੰਖੇਪ ਵਿੱਚ ਕਰਦੀਆਂ ਗੁਰਮੁਖੋ ਸਮਾ ਆਪਣੀ ਚਾਲ ਤੇ ਦੌੜੀ ਜਾਂਦਾ ਉਸ ਸਮੇਂ ਇੱਕ ਦਿਨ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਨੇ ਨਾ ਇੱਕ ਮੀਟਿੰਗ ਛੱਡੀ ਸਾਰੇ ਵਿਦਵਾਨਾਂ ਦੀ ਪੜਾਉਣ ਵਾਲਿਆਂ ਦੀ ਜਿਹੜੇ ਟੀਚਰਸ ਸਨ ਜਦੋਂ ਮੀਟਿੰਗ ਸਦੀਣਾ ਤੇ ਸਾਰੇ ਜਿਹੜੇ ਪੜਾਉਣ ਵਾਲੇ ਨੇ ਤੇ ਉਹ ਸਾਰੇ ਵਾਰੋਵਾਰੀ ਕਲਗੀਆਂ ਵਾਲੇ ਪਾਤਸ਼ਾਹ ਬਾਪੂ ਧੰਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਅੱਗੇ ਨਾ ਬਾਬਾ ਦੀਪ ਸਿੰਘ ਜੀ ਦੀਆਂ ਸਿਫਤਾਂ ਕਰਨ ਲੱਗ ਪਏ ਕੋਈ ਕਹਿੰਦਾ ਸਤਗੁਰੂ ਜੀ ਬਾਬਾ ਦੀਪ ਸਿੰਘ ਤੇ ਇਹ ਪੜ੍ਹਾਈ ਵੀ ਸਿੱਖ ਗਿਆ ਇਹ ਜਿਹੜੀ ਬੋਲੀ ਹੈ ਇਹ ਵੀ ਸਿੱਖ ਗਿਆ ਇਹ ਪਾਸ਼ਾ ਵੀ ਸਿੱਖ ਗਿਆ ਕੋਈ ਕਹਿੰਦਾ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਤੇ ਕੋਈ ਕਲਾਸ ਛੱਡਦਾ ਹੀ ਨਹੀਂ ਇੱਕ ਕਲਾਸ ਵਿੱਚੋਂ ਪੂਰੀ ਹੁੰਦੀ ਦੂਜੀ ਕਲਾਸ ਵਿੱਚ ਚਲਾ ਜਾਂਦਾ ਹੈ ਦੂਜੀ ਕਲਾਸ ਪੂਰੀ ਹੁੰਦੀ ਤੀਜੀ ਕਲਾਸ ਵਿੱਚ ਚਲਾ ਜਾਂਦਾ ਹੈ ਅਸੀਂ ਉਹਨੂੰ ਸੌਂਦਿਆਂ ਵੇਖਦੇ ਹੀ ਨਹੀਂ ਬਾਬਾ ਦੀਪ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਸਿਖਤਾ ਹੁੰਦੀਆਂ ਪੀਆਂ ਨੇ ਕਲਗੀਆਂ ਵਾਲੇ ਬਾਪੂ ਅੱਗੇ ਤੇ ਇੱਕ ਵਿਦਵਾਨ ਜਦੋਂ ਸਾਰੇ ਆਪੋ ਆਪਣੀ ਗੱਲ ਕਰਦੇ ਨੇ ਹੁਣ ਸ਼ਸਤਰ ਸਿੱਖਣ ਵਾਲੇ ਦੀ ਵਾਰੀ ਆਈ ਉਨੇ ਆਖਿਆ ਬਾਪੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਂ ਕੀ ਦੱਸਾਂ ਲੋਕ ਤੇ ਜਦੋਂ ਸ਼ਸਤਰ ਦਾ ਅਭਿਆਸ ਕਰਨਾ ਸਿੱਖਦੇ ਨੇ ਉਹ ਲੱਕੜ ਦੀਆਂ ਕਿਰਪਾਨਾਂ ਲੈਂਦੇ ਨੇ ਇਹ ਦੀਪ ਸਿੰਘ ਐਸਾ ਹੈ ਜਿਨੇ ਆਪਣਾ ਖੰਡਾ ਹੀ 10 ਸ਼ੇਰ ਦਾ ਬਣਵਾਇਆ ਇੱਕ ਜਕਾਰਾ ਬਾਬਾ ਦੀਪ ਸਿੰਘ ਜੀ ਦੇ ਨਾਂ ਦੇ ਲਾ ਦਿਓ ਸੰਗਤ ਜੀ ਮਹਾਰਾਜ ਜੀ ਅਗੇ ਸਿਫਤਾਂ ਹੁੰਦੀਆਂ ਨੇ ਸਤਿਗੁਰੂ ਲੋਕ ਲੱਕੜ ਦੀਆਂ ਕਿਰਪਾਨਾਂ ਨਾਲ ਸਿੱਖਦੇ ਨੇ ਨਕਲੀ ਕਿਰਪਾਨਾਂ ਨਾਲ ਸਿੱਖਦੇ ਨੇ ਪਰ ਇਹ ਦੀਪ ਸਿੰਘ ਐਸਾ ਹੈ ਇਹ ਦਾਸ ਸ਼ੇਰ ਦਾ ਇਹਨੇ ਖੰਡਾ ਤਿਆਰ ਕਰਵਾਇਆ ਹੈ ਇਸ ਤੋਂ ਅਭਿਆਸ ਕਰਦਾ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਪਿਆਰ ਦੇ ਘਰ ਵਿੱਚ ਆਏ ਨਜ਼ਰ ਕਰਦੀਆਂ ਆਪਣੇ ਪਿਆਰੇ ਸਤਿ ਸਿਖ ਦੀਆਂ ਤਾਰੀਫਾਂ ਕਰਦੇ ਨੇ ਸਤਿਗੁਰੂ ਕਹਿੰਦੇ ਇਹ ਉਹ ਖੰਡਾ ਹੈ ਜਦੋਂ ਬਾਬਾ ਵੀਰ ਸਿੰਘ ਜੀ ਦੀ ਕਲਮ ਚਲੇਗੀ ਗੁਰਮੁਖੋ ਉਦੋਂ ਵੀ ਲੱਖਾਂ ਦਾ ਉਧਾਰ ਕਰੇਗੀ ਕਲਗੀਆਂ ਵਾਲਾ ਬਾਪੂ ਕਹਿੰਦਾ ਜਦੋਂ ਇਹਦਾ ਖੰਡਾ ਚਲੇਗਾ ਫਿਰ ਵੀ ਇਹ ਲੱਖਾਂ ਦਾ ਉਧਾਰ ਕਰੇਗਾ ਇਹ ਕਲਮ ਤੇ ਗੁਰਮੁਖੋ ਇਹ ਤਲਵਾਰ ਤੇ ਕਲਮ ਦੇ ਧਰਨੀ ਨੇ ਧੰ ਬਾਬਾ ਦੀਪ ਸਿੰਘ ਜੀ ਇਸੇ ਤਰਤੀ ਤੇ ਗੁਰਮੁਖੋ ਚਿਕਾਰ ਖਿੱਦਣ ਦਾ ਬੜਾ ਸ਼ੌਂਕ ਸੀ ਬਾਬਾ ਦੀਪ ਸਿੰਘ ਜੀ ਨੂੰ ਮੈਂ ਕਿਹੜੀ ਕਿਹੜੀ ਗੱਲ ਉਹਨਾਂ ਦੀ ਕਰਾਂ ਇੱਕ ਵਾਰ ਜਦੋਂ ਸਤਗੁਰਾਂ ਦੇ ਨਾਲ ਗਏ ਨਾ ਇੱਕ ਸ਼ੇਰ ਸਾਹਮਣੇ ਤੋਂ ਆ ਗਿਆ ਉਹ ਦਹਾੜਿਆ ਤੇ ਮੇਰੇ ਵਰਗਾ ਹੁੰਦਾ ਪਿੱਛਾਂ ਨੂੰ ਹੋ ਜਾਂਦਾ ਬਾਬਾ ਦੀਪ ਸਿੰਘ ਘੋੜੇ ਤੋਂ ਉਤਰੇ ਘੋੜਾ ਇਹਨਾਂ ਨੇ ਆਪਣੇ ਆਪਣੇ ਕੋ ਰੱਖ ਲਿਆ ਸੀ ਜਿਹੜਾ ਲੈ ਕੇ ਆਏ ਸਨ ਬੜਾ ਘੋੜੇ ਨੂੰ ਪਿਆਰ ਕਰਦੇ ਸਨ ਘੋੜੇ ਤੋਂ ਇੱਕਦਮ ਉਤਰੇ ਸ਼ੇਰ ਦੇ ਅੱਗੇ ਹੋ ਗਏ ਜਦੋਂ ਸ਼ੇਰ ਦੇ ਅੱਗੇ ਹੋ ਗਏ ਬਾਬਾ ਦੀਪ ਸਿੰਘ ਦੇ ਹੱਥ ਵਿੱਚ ਉਹਨਾਂ ਦਾ 10 ਸਿਰ ਦਾ ਖੰਡਾ ਹੈ ਤੇ ਗੁਰਮੁਖੋ ਯਾਦ ਰੱਖਣਾ ਜਦੋਂ ਸ਼ੇਰ ਦੇ ਅੱਗੇ ਹੋਗੇ ਸ਼ੇਰ ਵੀ ਸੋਚਣ ਲੱਗ ਪਿਆ ਇਤਿਹਾਸ ਕਰ ਕੇ ਕਹਿੰਦੇ ਕਰਾਂ ਕੀ ਹੁਣ ਚਾਰੇ ਪਾਸੇ ਤੋਂ ਕੇਰੇ ਆਂ ਕਲਗੀਆਂ ਵਾਲੇ ਪਾਦਸ਼ਾ ਆਪ ਵੇਖ ਰਹੇ ਨੇ ਸਾਰਾ ਇਹ ਨਜ਼ਾਰਾ ਤੇ ਬਾਬਾ ਦੀਪ ਸਿੰਘ ਜੀ ਦੇ ਉੱਤੇ ਗੁਰਮੁਖੋ ਸ਼ੇਰ ਝਪਟਿਆ ਜਦੋਂ ਇੱਕ ਵਾਰ ਵਾਰ ਕਰਨ ਦੇ ਉੱਤੇ ਆਇਆ ਮੂੰਹ ਤੇ ਬਾਬਾ ਦੀਪ ਸਿੰਘ ਜੀ ਨੇ ਢਾਲ ਨਾਲ ਰੋਕ ਲਿਆ ਟਾਲਣਾ ਜਦੋਂ ਰੋਕਿਆ ਤੇ ਦੂਜੀ ਹੱਥ ਵਿੱਚ ਖੰਡਾ ਜਿਹੜਾ ਫੜਿਆ ਸੀ ਏਕ ਹੀ ਖੰਡਾ ਵਾਇਆ ਇਹ ਗੁਰਮੁਖੋ ਸ਼ੇਰ ਨੂੰ ਚਿਤ ਕਰ ਦਿੱਤਾ ਸ਼ੇਰ ਜਦੋਂ ਮਾਰ ਦਿੱਤਾ ਕਲਗੀਆਂ ਵੜੇ ਬਾਪੂ ਧੰ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਸੱਚੇ ਪਾਤਸ਼ਾਹ ਘੋੜੇ ਤੋਂ ਉਤਰੇ ਅੱਗੇ ਬਾਬਾ ਦੀਪ ਸਿੰਘ ਜੀ ਨੂੰ ਗੱਲ ਨਾ ਲਾ ਲਿਆ ਮਰਜ ਕਹਿੰਦੇ ਵਾ ਪੁੱਤਰਾ ਵਾ ਸਿੰਘਾ ਕਮਾਲ ਕਰ ਦਿੱਤੀ ਆ ਤੇਰੇ ਤੇ ਸਾਨੂੰ ਮਾਣ ਹੈ ਬਾਬਾ ਦੀਪ ਸਿੰਘ ਜੀ ਨੇ ਹੱਥ ਜੋੜ ਕੇ ਕਿਹਾ ਕਰਗੀਆਂ ਵਾਲੇ ਬਾਪੂ ਸਤਿਗੁਰੂ ਇਹ ਮੇਰੀ ਕੋਈ ਤਾਕਤ ਨਹੀਂ ਹੈ ਗੁਰਮੁਖੋ ਹੱਥ ਜੋੜ ਕੇ ਨਿਮਰਤਾ ਵਿਚ ਆ ਕੇ ਆਖਿਆ ਮਹਾਰਾਜ ਮੈਂ ਤੇ ਚੀੜੀ ਨਹੀਂ ਸਾ ਮਾਰ ਸਕਦਾ ਪਰ ਜਦੋਂ ਦਾ ਤੇਰੀ ਸ਼ਰਨ ਵਿੱਚ ਆਇਆ ਜਦੋਂ ਤੂੰ ਤੁਸੀਂ ਮਿਲੇ ਹੋ ਤੇਰੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਮਹਾਰਾਜ ਹੁਣ ਕਿਸੇ ਚੀਜ਼ ਤੋਂ ਡਰ ਨਹੀਂ ਲੱਗਦਾ ਅਸੀਂ ਤੇ ਮੈਂ ਤੇ ਚਿੜੀ ਵੀ ਨਹੀਂ ਸੀ ਮਾਰ ਸਕਦਾ ਮਹਾਰਾਜ ਇਹ ਤੁਹਾਡੀ ਕਿਰਪਾ ਹੈ ਸਤਿਗੁਰੂ ਨੇ ਬੜਾ ਪਿਆਰ ਕੀਤਾ ਸਮਾ ਆਇਆ ਗੁਰਮੁਖੋ ਪਰਿਵਾਰ ਸਾਰਾ ਆਇਆ ਕਿ ਲਗੇ ਮਹਾਰਾਜ ਅਸੀਂ ਦੀਪ ਸਿੰਘ ਜੀ ਨੂੰ ਕਰ ਲ ਜਾਣਾ ਚਾਹਨੇ ਹ ਹੁਕਮ ਹੋਇਆ ਵੀ ਸਤਿਗੁਰੂ ਪੁੱਛਦੇ ਕਿਉਂ ਕਹਿੰਦੇ ਮਹਾਰਾਜ ਵਿਆਹ ਕਰਨਾ ਹੈ ਸਤਿਗੁਰੂ ਕਹਿੰਦੇ ਠੀਕ ਹੈ ਸਤਿਵਚਨ ਇੱਥੇ ਕੁਝ ਇਤਿਹਾਸਕ ਸਰੂਤ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਸਹਿ ਮਹਾਰਾਜ ਨੇ ਇੱਕ ਬਚਨ ਕੀਤਾ ਸਤਿਗੁਰੂ ਕਹਿੰਦੇ ਦੀਪ ਸਿੰਘ ਜੀ ਪੂਰੇ ਨਿਪੇ ਨਿਪੁੰਨ ਹੋ ਗਏ ਨੇ ਬਾਬਾ ਦੀਪ ਸਿੰਘ ਜੀ ਬੇਅੰਤ ਪਾਸ਼ਾਵਾ ਉਹਨਾਂ ਨੇ ਅਧਿਆਨ ਕੀਤਾ ਭਾਈ ਮਣੀ ਸਿੰਘ ਜੀ ਦੇ ਕੋਲੋਂ ਗੁਰਮੁਖੋ ਭਾਈ ਮਣੀ ਜੀ ਦੀ ਸੰਗਤ ਵਿੱਚ ਰਹੇ ਬੜਾ ਅਦਬ ਬੜਾ ਪਿਆਰ ਉਹਨਾਂ ਨੂੰ ਮਿਲਿਆ ਇੱਥੇ ਇਸ ਧਰਤੀ ਤੇ ਕਿਹੜੀ ਕਿਹੜੀ ਘਟਨਾ ਦੀ ਮੈਂ ਗੱਲ ਕਰਾਂ ਭਾਵੇਂ ਉਹ ਬਾਟਾਂ ਮੰਨ ਜਾਂਦੀ ਹੋਵੇ ਤੁਸੀਂ ਸ਼ਾਕੀ ਸੁਣੀ ਹੋਣੀ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਤੇ ਗੁਰਮੁਖੋ ਮੈਂ ਬੇਨਤੀ ਕਰਾਂ ਇਜਾਜ਼ਤ ਲੈ ਕੇ ਸਤਿਗੁਰਾਂ ਤੋਂ ਜਦੋਂ ਚੱਲਣ ਅੱਗੇ ਸਤਿਗੁਰਾਂ ਨੇ ਇੱਕੋ ਗੱਲ ਕਹੀ ਤੁਸੀਂ ਘਰ ਜਾਓ ਜਦੋਂ ਸਾਡਾ ਬੁਲਾਵਾ ਆਵੇਗਾ ਤੁਸੀਂ ਉਦੋਂ ਹੀ ਆਉਣਾ ਇਹ ਇਤਿਹਾਸਿਕ ਸਰੋਤ ਲਿਖਦੇ ਨੇ ਜਦੋਂ ਸਾਡਾ ਬੁਲਾਵਾ ਆਵੇਗਾ ਤੁਸੀਂ ਉਦੋਂ ਹੀ ਆਉਣਾ ਹੈ ਜਦੋਂ ਘਰ ਲੈ ਗਏ ਪਿੱਛੇ ਆਪਜੀ ਜਾਣਦੇ ਹੋ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਨਦਪੁਰ ਸਾਹਿਬ ਦੀ ਧਰਤੀ ਤੇ ਕਿਲਾ ਕਿਰਿਆ ਗੁਰਮੁਖੋ ਚਮਕੌਰ ਦੀ ਜੰਗ ਗੁਰਮੁਖੋ ਸਰਹੰਦ ਉਸ ਤੋਂ ਬਾਅਦ ਆਪ ਦੀ ਜਾਨ ਦੇ ਜਦੋਂ ਕਲਗੀਆਂ ਵਾਲੇ ਪਾਤਸ਼ਾਹ ਮਹਾਰਾਜ ਸਭ ਕੀ ਤਲਵੰਡੀ ਦਮਦਮਾ ਸਾਹਿਬ ਦੀ ਧਰਤੀ ਤੇ ਆਕੀਬ ਸ਼ਰਾਮ ਕਰਦੇ ਨੇ ਦਮ ਲੈਂਦੇ ਨੇ ਉੱਥੇ ਗੁਰਮੁਖੋ ਸਤਗੁਰੂ ਸੱਚੇ ਪਾਤਸ਼ਾਹ ਫਿਰ ਇੱਕ ਸਿੱਖ ਭੇਜਦੇ ਨੇ ਤੇ ਆਖਿਆ ਜਾਓ ਬਾਬਾ ਦੀਪ ਸਿੰਘ ਜੀ ਨੂੰ ਬੁਲਾ ਕੇ ਮੈਂ ਬੇਨਤੀ ਕਰਾਂ ਆਪ ਜੀ ਦੇ ਚਰਨਾਂ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨਾ ਆਪਣੇ ਸਹਿਬਜ਼ਾਦੇ ਜੰਗ ਦੇ ਮੈਦਾਨ ਵਿੱਚ ਪਏ ਸਨ ਪਰ ਸਤਿਗੁਰਾਂ ਜੀ ਕੋਲ ਸਮਾਂ ਨਹੀਂ ਸੀ ਸਮਾਂ ਨਹੀਂ ਸੀ ਮਹਾਰਾਜ ਜੀ ਕੋਲ ਸਤਿਗੁਰੂ ਜੀ ਲੰਘ ਗਏ ਆਪਣੇ ਸਹਿਬਜ਼ਾਦਿਆਂ ਦਾ ਸੰਸਕਾਰ ਨਹੀਂ ਕੀਤਾ ਆਪਣੇ ਹੱਥੀ ਆਪਣੀ ਮਾਤਾ ਦਾ ਸੰਸਕਾਰ ਨਹੀਂ ਕੀਤਾ ਗੁਰਮੁਖੋ ਆਪਣੇ ਹੱਥੀ ਕਿਉਂਕਿ ਸਮਾਂ ਬੜਾ ਸੀਮਤ ਹੈ ਉਹ 42 ਵਰਿਆਂ ਦੀ ਉਮਰ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮੈਂ ਬੇਨਤੀ ਕਰਾਂ ਗੁਰਮੁਖੋ ਬੜਾ ਸੀਮਤ ਸਮੇਂ ਸੀਰੀਦਿਕ ਤੌਰ ਤੇ ਜੇ ਮਹਾਰਾਜ ਚਾਹਣ ਆਪਣੀ ਖੇਡ ਅੰਦਰ ਤੇ 42000 ਸਾਲ ਵੀ ਰਹਿ ਸਕਦੇ ਨੇ ਪਰ ਸਮੇ ਉਸ ਅਕਾਲ ਪੁਰਖ ਦੀ ਰਜਾ ਵਿੱਚ ਸੀਮਤ ਬੜਾ ਸਮਾਂ ਸੀ ਪਰ ਗੁਰਮੁਖੋ ਕਲਗੀਆਂ ਬਾੜੇ ਪਾਤਸ਼ਾਹ ਜਦੋਂ ਦਮਦਮਾ ਸਾਹਿਬ ਦੀ ਧਰਤੀ ਤੇ ਆਉਂਦੇ ਨੇ ਇੱਥੇ ਪਾਤਸ਼ਾਹ ਮਹਾਰਾਜ ਤਨ ਤਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਸੰਪਾਦਨਾ ਬਾਣੀ ਦਾ ਉਚਾਰਨ ਆਪਣੀ ਰਸਨਾ ਤੋਂ ਕਰਦੇ ਨੇ ਇੱਕ ਮੈਂ ਬੇਨਤੀ ਕਰਾਂ ਸਤਿਗੁਰਾਂ ਨੇ ਇੱਥੇ ਸਾਨੂੰ ਇੱਕ ਗੱਲ ਸਿੱਖਿਆ ਦਿੱਤੀ ਕਿ ਗੁਰਸਿੱਖਾ ਤੇਰੀ ਜ਼ਿੰਦਗੀ ਵਿੱਚ ਭਾਵੇਂ ਜਿੰਨਾ ਮਰਜੀ ਬਹੁਤ ਬਿਜੀ ਸਮਾਂ ਹੋਵੇ ਬਹੁਤ ਜ਼ਿਆਦਾ ਬਿਜੀ ਪਰ ਗੁਰਬਾਣੀ ਵਾਸਤੇ ਸਮਾਂ ਤੂੰ ਜ਼ਰੂਰ ਕੱਢਣਾ ਹੈ ਬਾਣੀ ਵਾਸਤੇ ਸਮਾਂ ਤੂੰ ਜ਼ਰੂਰ ਕੱਢਣਾ ਸਤਿਗੁਰੂ ਨੇ ਇੱਥੇ ਕਲਗੀਆਂ ਵਾਲੇ ਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੇ ਭਾਈ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਜੀ ਦੇ ਕੋਲੋਂ ਗੁਰਮੁਖੋ ਆਪ ਉਚਾਰਨ ਕਰਕੇ ਸਾਰੀ ਬਾਣੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਉਚਾਰਨ ਕਰਕੇ ਜੋ ਸਤਿਗੁਰਾਂ ਜੀ ਦੇ ਕੋਲ ਸੀ ਉਹ ਸਾਰੀ ਬਾਣੀ ਜਿਹੜੀ ਹੈ ਮਹਾਰਾਜ ਨੇ ਦਰਜ ਕਰਵਾਈ ਤੇ ਸਤਿਗੁਰੂ ਸੱਚੇ ਪਾਤਸ਼ਾਹ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਤਿਆਰ ਹੋਈ ਗੁਰਮੁਖੋ ਇਸ ਬੀੜ ਨੂੰ ਲੈ ਕੇ ਪਾਤਸ਼ਾਹ ਮਹਾਰਾਜ ਹਜ਼ੂਰ ਸਾਹਿਬ ਦੀ ਤਰਤੀਬ ਨਾਲ ਚਲੇਗੇ ਆਪ ਜੀ ਜਾਣਦੇ ਹੋ ਪਰ ਇਥੇ ਬਾਬਾ ਦੀਪ ਸਿੰਘ ਜੀ ਦੀ ਇੱਕ ਡਿਊਟੀ ਲਾ ਕੇ ਗਏ ਸੇਵਾ ਲਾ ਕੇ ਗਏ ਕਿ ਤੁਸੀਂ ਬੀੜ ਦੇ ਉਤਾਰੇ ਕਰਨੇ ਨੇ ਸਿੱਖਾਂ ਨੂੰ ਅੰਮ੍ਰਿਤ ਛਕਾਉਣਾ ਤੇ ਅੰਮ੍ਰਿਤ ਛਕਾ ਕੇ ਫੌਜ ਤਿਆਰ ਕਰਨੀ ਹੈ ਗਰੀਬ ਗਊ ਦੀ ਰੱਖਿਆ ਕਰਨੀ ਹੈ ਬਾਬਾ ਦੀਪ ਸਿੰਘ ਜੀ ਨੇ ਸਤਿਗੁਰਾਂ ਦੇ ਬਚਨਾਂ ਤੇ ਅਮਲ ਕੀਤਾ ਗੁਰਮੁਖੋ ਸਾਰੀਆਂ ਤਿਆਰੀਆਂ ਕੀਤੀਆਂ ਚਾਰ ਬੀੜਾਂ ਗੁਰੂ ਗ੍ਰੰਥ ਸਾਹਿਬ ਜੀ ਭਰੀ ਜਵਾਨੀ ਦੇ ਅੰਦਰ ਤੇ ਇੱਕ ਬਿਰ ਅਰਬੀ ਪਾਸ਼ਾ ਦੇ ਅੰਦਰ ਗੁਰਮੁਖੋ ਮੈਂ ਬੇਨਤੀ ਕਰਾਂ ਭਰੀ ਜਵਾਨੀ ਵਿੱਚ ਤੁਸੀਂ ਦੇਖੋ ਅਨੋਖੇ ਸ਼ਹੀਦ ਕਿਉਂ ਕਿਹਾ ਜਾਂਦਾ ਤੁਹਾਨੂੰ ਪਤਾ ਅਨੋਖੇ ਸ਼ਹੀਦ ਨੇ ਗੁਰਮੁਖੋ ਇਕਤਾ ਕਾਰਨ ਇਹ ਵੀ ਹੈ ਜਦੋਂ ਲੋਕ ਜਵਾਨ ਹੁੰਦੇ ਨੇ ਉਦੋਂ ਖੰਡਾ ਖੜਕਾਉਂਦੇ ਨੇ ਤੇ ਗੁਰਮੁਖੋ ਜਦੋਂ ਬੰਦਾ ਬਜ਼ੁਰਗ ਹੋ ਜਾਂਦਾ ਕਰਮ ਲੈ ਕੇ ਬਹਿ ਜਾਂਦਾ ਪਰ ਬਾਬਾ ਦੀਪ ਸਿੰਘ ਜਦੋਂ ਭਰ ਜਵਾਨੀ ਵਿੱਚ ਨੇ ਕਲਮ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਗੁਰਮੁਖੂ ਤਾਰੇ ਕਰਦੇ ਨੇ ਪਰ ਯਾਦ ਰੱਖਣਾ ਜਦੋਂ 75 ਸਾਲ ਦੀ ਉਮਰ ਦੇ ਹੋਏ ਤੇ ਰਣ ਕੱਤੇ ਵਿੱਚ ਖੰਡਾ ਖੜਕਾਉਂਦੇ ਨੇ ਇਹ ਵੀ ਅਨੋਖੇ ਸ਼ੀਰ ਦੀ ਕ다ਸ ਦਾ ਗੁਰਮੁਖੋ ਇੰਨੀ ਵੱਡੀ ਬਾਬਾ ਦੀਪ ਸਿੰਘ ਜੀ ਦੀ ਕੁਰਬਾਨੀ ਗਰੀਬ ਦੋਲ ਦੀ ਥੀ ਉਹਨਾਂ ਨੇ ਰੱਖਿਆ ਕੀਤੀ ਹੈ ਬਾਬਾ ਬੰਦਾ ਸਿੰਘ ਬਹਾਦਰ ਜੀ ਆਏ ਉਹਨਾਂ ਦਾ ਲੜਾਈਆਂ ਵਿੱਚ ਸਾਥ ਦਿੱਤਾ ਇਤਿਹਾਸ ਕਹਿੰਦਾ ਉਸ ਤੋਂ ਬਾਅਦ ਲੋ ਸਰਹੰਦ ਫਤਿਹ ਹੋ ਗਈ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਾਬਾ ਦੀਪ ਸਿੰਘ ਜੀ ਨਾਲ ਗਏ ਤਿੰਨ ਮਹੀਨੇ ਤੇ ਆਪ ਦੇ ਸਰੂਤ ਕਹਿੰਦੇ ਨੇ ਉੱਥੇ ਬਾਬਾ ਜੀ ਨੇ ਕਥਾ ਵਿਚਾਰ ਕੀਤੀ ਦੇਨ ਮਹੀਨੇ ਕਥਾ ਵਿਚਾਰ ਕਰਨ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਨੇ ਉਹਨਾਂ ਨੂੰ ਜਿਹੜਾ ਖਿਤਾਬ ਦਿੱਤਾ ਉਹ ਜਿੰਦਾ ਸ਼ਹੀਦ ਦਾ ਦਿੱਤਾ ਜਦੋਂ ਉਹਨਾਂ ਦੀ ਸਿਫਤ ਕੀਤੀ ਤੇ ਆਖਿਆ ਇਹ ਜਿੰਦਾ ਸ਼ਹੀਦ ਦਾ ਖਿਤਾਬ ਇਹ ਮਾਣ ਮਿਲਿਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੂੰ ਹੋਰ ਬਿਆੰਤ ਘਟਨਾਵਾਂ ਗੁਰਮੁਖ ਹੁੰਦੀਆਂ ਨੇ ਸਾਬੋ ਕੀ ਤਲਵੰਡੀ ਵਿਖੇ ਜਿੱਥੇ ਗਰੀਬ ਗਊਦ ਦੀ ਬਾਬਾ ਦੀਪ ਸਿੰਘ ਜੀ ਰੱਖਿਆ ਕਰਦੇ ਨੇ ਹਰ ਲੋੜਵੰਦ ਹਰ ਗਰੀਬ ਬਾਬਾ ਦੀਪ ਸਿੰਘ ਜੀ ਨੂੰ ਆਪਣਾ ਰਖੀਅਕ ਸਮਝਣ ਲੱਗ ਪਿਆ ਸਮਾਂ ਉਹ ਵੀ ਆਇਆ ਗੁਰਮੁਖੂ ਆਪ ਜੀ ਜਾਣਦੇ ਜਦੋਂ ਅਬਦਾਲੀ ਆਇਆ ਉਹਨੇ ਬੜੀ ਲੁੱਟ ਪਾਟ ਕੀਤੀ ਹੈ ਲੁੱਟਣ ਤੋਂ ਬਾਅਦ ਜਦੋਂ ਜਾ ਰਿਹਾ ਸੀ ਜਦੋਂ ਜੱਸਾ ਸਿੰਘ ਆਲੂਵਾਲੀਆਂ ਨੇ ਸੁਨੇਹੇ ਭੇਜੇ ਤੇ ਕੇਵੀ ਭੇਜਿਆ ਬਾਬਾ ਦੀਪ ਸਿੰਘ ਜੀ ਦੇ ਕੋਲ ਕਿ ਜਦੋਂ ਅਬਦਾਲੀ ਲੁੱਟ ਕੇ ਜਾਏਗਾ ਤੇ ਸਭ ਤੋਂ ਪਹਿਲਾ ਹਮਲਾ ਤੁਹਾਡੇ ਜਥੇ ਵੱਲ ਹੋਣਾ ਚਾਹੀਦਾ ਬਾਬਾ ਦੀਪ ਸਿੰਘ ਜੀ ਨੇ ਸਭ ਤੋਂ ਪਹਿਲਾ ਹਮਲਾ ਕੀਤਾ ਸੀ ਉਹਨੀਆਂ ਫੌਜਾਂ ਨੂੰ ਗੁਰਮੁਖੋ ਜੋ ਇਥੋਂ ਲੁੱਟ ਕੇ ਜਾ ਰਿਆ ਸੀ ਉਹ ਤੇ ਇਸ ਦੇਸ਼ ਦੀਆਂ ਬਹੁ ਬੇਟੀਆਂ ਲੜਕੇ ਉਹਨਾਂ ਨੂੰ ਛੁਡਾਇਆ ਧੰਨ ਬਾਬਾ ਦੀਪ ਸਿੰਘ ਜੀ ਨੇ ਮੈਂ ਬੇਨਤੀ ਕਰਾਂ ਜਿਸ ਸਮੇਂ ਅਬਦਾਲੀ ਚੜ ਕੇ ਗੁਰਮੁਖੋ ਸਾਰਾ ਕੁਝ ਲੁੱਟ ਕੇ ਲੈ ਗਿਆ ਉਹਨੂੰ ਪਤਾ ਲੱਗਾ ਇਹ ਸਿੱਖ ਅੰਮ੍ਰਿਤਸਰ ਦੀ ਧਰਤੀ ਤੋਂ ਅੰਮ੍ਰਿਤ ਸਰੋਵਰ ਤੋਂ ਇਹ ਸਾਰੀ ਤਾਕਤ ਲੈਂਦੇ ਨੇ ਗੁਰਮੁਖੋਂ ਨੇ ਤੇ ਤੈਮੂਰ ਨੇ ਇੱਕੋ ਗੱਲ ਆਖੀ ਸੀ ਪੁੱਤਰ ਨੂੰ ਵੀ ਜਿਹੜਾ ਉਹ ਅੰਮ੍ਰਿਤ ਸਰੋਵਰ ਹੈ ਪੂਰ ਦਿਓ ਹਰਮੰਦਰ ਸਾਹਿਬ ਢਾ ਦਿਓ ਕਿਉਂਕਿ ਇਹ ਉੱਥੋਂ ਸਾਰਿਆਂ ਦਾਤਾ ਲੈਂਦੇ ਨੇ ਤਾਕਤ ਲੈਂਦੇ ਆ ਇਹ ਤਿੰਨ ਚੀਜ਼ਾਂ ਨੇ ਨਾ ਗੁਰਮੁਖੋਂ ਅੰਮ੍ਰਿਤ ਸਰ ਤੇ ਗੁਰਮੁਖੋਂ ਫਿਰ ਅੰਮ੍ਰਿਤ ਖੰਡੇ ਬਾਟੇ ਦਾ ਅੰਮ੍ਰਿਤ ਤੇ ਅੰਮ੍ਰਿਤ ਬਾਣੀ ਇਹ ਤਿੰਨ ਚੀਜ਼ਾਂ ਉੱਤੇ ਹਮੇਸ਼ਾ ਹਮਲਾ ਹੁੰਦਾ ਆ ਆ ਅੱਜ ਵੀ ਲੋਕ ਕਰ ਰਹੇ ਨੇ ਮੈਂ ਬੇਨਤੀ ਕਰਾਂ ਜਦੋਂ ਇਹ ਤੈਮੂਰ ਨੂੰ ਹੁਕਮ ਹੋਇਆ ਤੈਮੂਰ ਨੇ ਜਹਾਂ ਖਾਨ ਦੀ ਡਿਊਟੀ ਲਾਈ ਜਹਾਂ ਖਾਨ ਨੇ ਆ ਕੇ ਫੌਜ ਲੈ ਕੇ ਗੁਰਮੁਖੋ ਅੰਮ੍ਰਿਤਸਰ ਦੀ ਧਰਤੀ ਤੇ ਹਰਿਮੰਦਰ ਸਾਹਿਬ ਨੂੰ ਟਾਇਆ ਅੰਮ੍ਰਿਤ ਸਰੋਵਰ ਸਾਡਾ ਉਹਨੇ ਪੂਰ ਦਿੱਤਾ ਉਥੇ ਬਾਬਾ ਗੁਰੂ ਬਖਸ਼ ਸਿੰਘ ਸਾਹਿਬ 30 ਬੰਦਿਆਂ ਦੇ ਨਾਲ ਉਹ 306 ਗੁਰਮੁਖ ਬਾੜਾ ਚਲੀ ਸ਼ਹੀਦ ਹੋ ਗਏ ਉਥੋਂ ਫਿਰ ਇੱਕ ਸਿੱਖ ਜਾਂਦਾ ਹੈ ਦਮਦਮਾ ਸਾਹਿਬ ਦੀ ਧਰਤੀ ਤੇ ਜਾ ਕੇ ਆਖਿਆ ਬਾਬਾ ਦੀਪ ਸਿੰਘ ਜੀ ਅਨਰਥ ਹੋ ਗਿਆ ਆਖਿਆ ਕੀ ਹੋਇਆ ਅਖਿਆ ਸਾਡੇ ਗੁਰੂ ਰਾਮਦਾਸ ਜੀ ਦੇ ਘਰ ਨੂੰ ਜਹਾਨ ਖਾਨ ਨੇ ਜਿਹੜਾ ਹੈ ਢਾ ਦਿੱਤਾ ਹੈ ਅਮਰਤ ਸਰੋਵਰ ਪੂਰ ਦਿੱਤਾ ਹੈ ਉਸ ਸਮੇਂ ਬਾਬਾ ਦੀਪ ਸਿੰਘ ਜੀ ਨੇ ਗੁਰਮੁਖੋ ਫਿਰ ਵਾਰਨਾ ਚੱਲੀ ਕੋਸ਼ ਫਿਰ ਇੱਕੋ ਇੱਕ خیال ਮਨ ਵਿੱਚ ਆਇਆ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਕੀਤੀ ਅਰਦਾਸ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਅਰਦਾਸ ਕਰਦਾ ਇੱਕੋ ਬਚਨ ਗਏ ਧੰਨ ਗੁਰੂ ਰਾਮਦਾਸ ਮਹਾਰਾਜ ਮੇਰਾ ਇਹ ਪ੍ਰਣ ਹੈ ਜਦੋਂ ਤੱਕ ਮੈਂ ਦੁਸ਼ਮਨਾ ਦੇ ਝੰਡੇ ਉੱਤੋਂ ਪੁੱਟ ਨਹੀਂ ਦਿੰਦਾ ਮੈਂ ਉਦੋਂ ਤੱਕ ਪ੍ਰਾਨ ਨਹੀਂ त्याਗਾਗਾ ਜਦੋਂ ਤੱਕ ਮੈਂ ਉਸ ਬੇਦਬੀ ਦਾ ਬਦਲਾ ਨਹੀਂ ਲੈ ਲੈਂਦਾ ਹੈ ਉਦੋਂ ਤੱਕ ਪ੍ਰਾਨ ਨਹੀਂ त्याਗਾਗਾ ਮੈਂ ਬੇਨਤੀ ਕਰਾਂ ਗੁਰਮੁਖੋ ਇਸ ਦੂ ਪ੍ਰਣ ਸਾਡੇ ਇਤਿਹਾਸ ਵਿੱਚ ਐਸੀ ਹੋਈ ਨੂੰ ਇੱਕ ਭਾਈ ਤਾਰੂ ਸਿੰਘ ਜੀ ਦਾ ਉਹਨਾਂ ਵੀ ਪ੍ਰਣ ਕੀਤਾ ਸੀ ਮੌਤ ਨੂੰ ਮੰਗਾਰਿਆ ਸੀ ਆਖਿਆ ਮੈਂ ਉਦੋਂ ਤੱਕ ਨਹੀਂ ਮਰਾਂਗਾ ਜਦੋਂ ਤੱਕ ਜਕਰੀਆ ਖਾਨ ਨੂੰ ਅੱਗੇ ਲੈ ਕੇ ਨਹੀਂ ਜਾਂਦਾ ਮੈਂ ਸੰਸਾਰ ਚ ਤੇ ਬਾਬਾ ਦੀਪ ਸਿੰਘ ਕਹਿੰਦੇ ਗੁਰੂ ਰਾਮਦਾਸ ਸਾਹਿਬ ਮੈਂ ਉਦੋਂ ਤੱਕ ਪ੍ਰਾਨ ਨਹੀਂ ਤਿਆਗਾਗਾ ਜਦੋਂ ਤੱਕ ਮੈਂ ਬੇਦਬੀ ਦਾ ਬਦਲਾ ਨਹੀਂ ਲੈ ਲੈਂਦਾ ਇਹ ਦੋ ਪ੍ਰਣ ਐਸੇ ਹੋਏ ਸਨ ਪ੍ਰਤੀ ਆਖਿਆ ਸੀ ਹਰ ਮੰਦਰ ਸੈ ਉਹ ਚਲ ਕੇ ਆਵਾਂਗਾ ਮੈਂ ਦੁਸ਼ਮਣਾਂ ਦੇ ਆਹੂ ਲਾਵਾਂਗਾ ਮੈਂ ਕੜਾ ਪ੍ਰਸ਼ਾਦ ਪੇਟ ਕਰਦੇ ਲੋਕੀ ਐ ਧੰ ਗੁਰੂ ਰਾਮਦਾਸ ਮੈਂ ਹੱਥਾਂ ਦੇ ਭਾਂਡੇ ਵਿੱਚ ਸੀਸ ਦਾ ਪ੍ਰਸ਼ਾਦ ਲਿਆਵਾਂਗਾ ਇਥੇ ਬਚਨ ਆਖਿਆ ਸੀ ਮੌਤ ਨੇ ਆਖਿਆ ਸੀ ਕਿਉਂ ਜਾ ਪ੍ਰਾਨ ਕਰ ਲਿਆਈ ਬਾਬਾ ਦੀਪ ਸਿੰਘ ਕਹਿੰਦੇ ਬਚਨ ਹੋਣਗੇ ਸਿੰਘਾਂ ਦੇ ਪੂਰੇ ਤੇ ਪੱਕੇ ਅਸੀਂ ਫੜ ਫੜ ਜਮ ਨਗਾ ਦੀਏ ਸੂਈਆਂ ਦੇ ਨੱਕੇ ਅਮਰ ਸਰ ਜਾਂਦਿਆਂ ਹਰਮੰਦਰ ਸਾਹਿਬ ਜਾਂਦਿਆਂ ਅਜ ਸਾਨੂੰ ਕਿਹੜਾ ਡੱਕੇ ਅਸੀਂ ਐਵੇਂ ਨਹੀਂ ਠਾਰਾ ਸਿਰ ਵੇ ਖੰਡੇ ਚੱਕੇ ਬਾਬਾ ਦੀਪ ਸਿੰਘ ਕਹਿੰਦੇ ਹੁਣ ਬਚਨ ਪੂਰਾ ਹੋਵੇਗਾ ਬਾਬਾ ਦੀਪ ਸਿੰਘ ਜੀ ਤੁਰੇ ਮੈਂ ਬਚਨ ਕਰਦੇ ਆ ਗੁਰਮੁਖੋ ਆਖਿਆ ਚੱਲੋ ਜਿਨ੍ਹਾਂ ਨੂੰ ਦਰਦ ਹੈ ਤਰੰਤਰ ਸੇ ਪਹੁੰਚਦਿਆਂ ਪਹੁੰਦਿਆਂ 10000 ਦਾ ਕਾਫਲਾ ਹੋ ਗਿਆ ਉੱਥੇ ਫਿਰ